ਮਾਨ ਜੋ ਸੀਨੀਅਰ ਕਪਤਾਨ ਪੁਲਿਸ ਮਲੇਰ ਕੋਟਲਾ ਜੀ ਦੀ ਜੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮਹਮ ਵੱਢੀ ਹੋਈ ਆ ਉਹਦੇ ਤਹਿਤ ਸਾਡੇ ਡੀਐਸਪੀ ਡੀਸ਼ਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਹਰਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਐਨ ਚਾਰਜ ਆ ਇਹਨਾਂ ਦੇ ਏਐਸਸੀ ਹਰਜੀਤ ਸਿੰਘ ਨੇ 22 ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਇੱਕ ਹੈਪੀਸੀ ਰਾਮਨਗਰ ਬਸਤੀ ਸੰਗਰੂਪ ਦਾ ਇੱਕ ਸਗਾ ਸਾਹਿਲ ਜਿਹੜਾ ਆਪਣੇ ਮਲੇਰ ਕੋਟਲੇ ਦਾ ਸੀ ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸਿਗੇ ਇਸ ਸਿਟੀ 2 ਮਲੇਰਕੋਟਲਾ ਮਕਦਮਾ ਦਰਜ ਕਰਾਇਆ ਸੀ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਰਿਮਾਂਡ ਦੇ ਵਿੱਚ ਪੁਛਗਿਸ਼ ਦੇ ਵਿੱਚ ਆਇਆ ਵੀ ਇਹਨਾਂ ਨੇ 6 ਮੋਟਰਸਾਈਕਲ ਹੋਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ ਦੁਆਲੇ ਏਰੀਆ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ 6 ਮੋਟਰਸਾਈਕਲ ਬਰਾਮਦ ਕਰਾਇਆ ਅਜੇ ਤਫ਼ਤੀਸ਼ ਜਾਰੀ ਆ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਇਆ ਜਾਂ ਕਿਹੜਾ ਇਹਨਾਂ ਦਾ ਮਕਦਮਾ ਦਰਜ ਹੈ ਜਾਂ ਨਹੀਂ ਹੈ ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਆ 82 ਨੰਬਰ ਤੇ ਇੰਜਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟ੍ਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ ਹੋਰ ਵੀ ਕੇਸਾਂ ਤੋਂ ਮੁਲੱਦਿਸ ਨੇ ਇਹ ਹਜੇ ਤਰਤੀਸ ਚੱਲ ਰਹੀ ਆ ਤੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁਛਗਿਸ਼ ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ ਚ ਅਨਵਾਲੂ ਹੋਣ ਕੀ ਪ੍ਰੋਫਾਈਲਾਂ ਨੇ ਪੜੇ ਲਿਖੇ ਨੇ ਨਸ਼ੇ ਦੇ ਆਦੀ ਨਹੀਂ ਆ ਅ ਨਹੀਂ ਜ਼ਿਆਦਾ ਪੜੇ ਲਿਖੇ ਨਹੀਂ ਗੇ ਤੇ ਨਸ਼ੇ ਦੇ ਆਦੀ ਵੀ ਨਹੀਂ ਗੇ ਬਾਕੀ ਹਜੇ ਅੱਗੇ ਪੁਛਗਿਸ਼ ਕਰ ਰਹੇ ਆ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮਲੇਰ ਕੋਟਲਾ ਜੀ ਦੀ ਜੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮਹਮ ਵੱਢੀ ਹੋਈ ਆ ਉਹਦੇ ਤਹਿਤ ਸਾਡੇ ਡੀਐਸਪੀ ਡੀਸ਼ਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਹਰ ਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਐਨ ਚਾਰਜ ਆ ਇਹਨਾਂ ਦੇ ਏਐਸਸੀ ਖਰਜੀਤ ਸਿੰਘ ਨੇ 22 ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਫਤਾਰ ਕੀਤਾ ਸੀ ਇੱਕ ਹੈਪੀਸੀ ਰਾਮਨਗਰ ਬਸਤੀ ਸੰਗਰੂਰ ਦਾ ਇੱਕ ਸਗਾ ਸਾਹਿਲ ਜਿਹੜਾ ਆਪਣੇ ਮਲੇਰ ਕੋਠਲੇ ਦਾ ਸੀ ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸਿਗੇ ਤੇ ਅਸੀਂ ਸਿਟੀ 2 ਰਿਮਲੇ ਕੋਲ ਦਾ ਮੁਕਦਮਾ ਦਰਜ ਕਰਾਇਆ ਸੀ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਰਿਮਾਂਡ ਦੇ ਵਿੱਚ ਪੁਛਗਿਸ਼ ਦੇ ਵਿੱਚ ਆਇਆ ਵੀ ਇਹਨਾਂ ਨੇ 6 ਮੋਟਰਸਾਈਕਲ ਹੋਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ ਦੁਆਲੇ ਏਰੀਆ ਤੋਂ ਇਹਨਾਂ ਨੇ ਚੋਰੀ ਕੀਤੀ ਸੀਗੇ ਤੇ 6 ਮੋਟਰਸਾਈਕਲ ਬਰਾਮਦ ਕਰਾਇਆ ਅਜੇ ਤਫ਼ਤੀਸ਼ ਜਾਰੀ ਆ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਇਆ ਜਾਂ ਕਿਹੜਾ ਇਹਨਾਂ ਮੁਕੱਦਮਾ ਦਰਜ ਹੈ ਜਾਂ ਨਹੀਂ ਹੈ ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਹਨ 82 ਨੰਬਰ ਤੇ ਇੰਜਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟ੍ਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ ਹਜੇ ਤਰਤੀਸ ਚੱਲ ਰਹੀ ਆ ਤੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁੱਛਗਿਛ ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ ਚ ਅਨਵਾਲੂ ਹੁਣ ਕੀ ਪ੍ਰੋਫਾਈਲਾਂ ਨੇ ਪੜੇ ਲਿਖੇ ਨੇ ਨਸ਼ੇ ਦੇ ਆਦੀ ਨਹੀਂ ਆ ਅ ਨਹੀਂ ਜ਼ਿਆਦਾ ਪੜੇ ਲਿਖੇ ਨਹੀਂ ਗੇ ਤੇ ਨਸ਼ੇ ਦੇ ਆਦੀ ਵੀ ਨਹੀਂ ਗੇ ਬਾਕੀ ਹਜੇ ਅੱਗੇ ਪੁੱਛਗਿਛ ਕਰ ਰਹੇ ਆ